ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਗੁਰਾਇਆ ਨੇੜਲੇ ਪਿੰਡ ਧੁਲੇਤਾ ਵਿਖੇ ਪਿਛਲੇ ਕਈ ਦਿਨਾਂ ਤੋਂ ਪੰਚਾਇਤੀ ਜ਼ਮੀਨ ਦੇ ਮਸਲੇ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ, ਜਿਸ ਦੌਰਾਨ ਬਸਪਾ ਪਾਰਟੀ ਤੇ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਪਿੰਡ ਧੁਲੇਤਾ ਦੀ ਗ੍ਰਾਮ ਪੰਚਾਇਤ ਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਦੀ ਕੰਧ ਢਾਉਣ ਦੇ ਦੋਸ਼ ਲਗਾਏ ਸੀ। ਇਸ ਨੂੰ ਲੈ ਕੇ ਪਿੰਡ ਧੁਲੇਤਾ ਦੀ ਗ੍ਰਾਮ ਪੰਚਾਇਤ ਵੱਲੋਂ ਸਰਪੰਚ ਸੁਖਵੀਰ ਸਿੰਘ ਦੀ ਅਗਵਾਈ 'ਚ ਪਿੰਡ ਵਾਸੀਆਂ ਨੂੰ ਨਾਲ ਲੈ ਕੇ ਇੱਕ ਪ੍ਰੈਸ ਵਾਰਤਾ ਕੀਤੀ ਗਈ। ਇਸ ਮੌਕੇ ਬੋਲਦਿਆਂ ਸਰਪੰਚ ਸੁਖਵੀਰ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਗੁਰਦੁਆਰਾ ਸਾਹਿਬ ਦੀ ਕੰਧ ਨਾਲ ਕਿਸੇ ਵੀ ਤਰ੍ਹਾਂ ਦੀ ਛੇੜਛਾੜ ਨਹੀਂ ਕੀਤੀ ਗਈ। ਕੁਝ ਬਾਹਰਲੇ ਲੋਕ ਜਾਣਬੁੱਝ ਕੇ ਪਿੰਡ ਅਤੇ ਇਲਾਕੇ ਭਰ ਦਾ ਮਾਹੌਲ ਖਰਾਬ ਕਰ ਰਹੇ ਹਨ ਅਤੇ ਇਸ ਮਾਮਲੇ ਨੂੰ ਧਾਰਮਿਕ ਮੁੱਦਾ ਬਣਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹਨ।
ਸਾਹਿਬ, ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਸੁਖਵੀਰ ਸਿੰਘ, ਹਾਂਜੀ, ਪਿੰਡ ਧੁਲੇਤਾ ਤੋਂ ਮੈਂ ਸਰਪੰਚ ਹਾਂ।
ਦੱਸਿਓ ਜੀ, ਇੱਕ ਆਹ ਪਿੰਡ ਦਾ ਜਿਹੜਾ ਮਸਲਾ ਕਾਫੀ ਭਖਿਆ ਹੋਇਆ ਹੈ ਇਹ ਚਾਰ ਦੀਵਾਰੀ ਨੂੰ ਲੈ ਕੇ, ਦੱਸਿਓ ਕੀ ਹੈ ਜੀ ਉਹਦੇ ਵਿੱਚ ਸਾਰਾ ਮਾਮਲਾ ਕੀ ਹੈ?
ਮੈਂ ਸਾਰੇ ਮੀਡੀਆ ਵੀਰ ਦਾ ਆਉਣ ਤੇ ਇੱਥੇ ਧੰਨਵਾਦ ਕਰਦਾ ਆ। ਜਿਹੜਾ ਆਪਣਾ ਇਹ ਪਿੰਡ ਦਾ ਮੁੱਦਾ ਚੱਲ ਰਿਹਾ ਆ, ਕੁਝ ਕੁ ਪਾਰਟੀਆਂ ਵੱਲੋਂ ਧਾਰਮਿਕ ਮੁੱਦਾ ਬਣਾਇਆ ਜਾ ਰਿਹਾ ਵੀ ਗੁਰਦੁਆਰਾ ਸਾਹਿਬ ਢਹਿ ਢੇਰੀ ਕਰਤਾ, ਜਦ ਕਿ ਰਿਕਾਰਡ- ਰਿਕਾਰਡਿੰਗਾਂ ਦੇ ਵਿੱਚ ਗਰੁੱਪਾਂ 'ਚ ਪਾਈਆਂ ਗਈਆਂ ਵੀ ਸਾਡਾ ਗੁਰਦੁਆਰਾ ਢਹਿ ਢੇਰੀ ਕਰਤਾ ਬੀਐਸਪੀ ਵੱਲੋਂ। ਪਰ ਇਦਾਂ ਦਾ ਸਾਡੇ ਪਿੰਡ ਕੋਈ ਦੂਜਾ ਨਹੀਂ ਹੋਇਆ ਹੈਗਾ, ਕੋਈ ਕਾਰਜ ਨਹੀਂ ਕੀਤਾ ਗਿਆ। ਗਰਾਊਂਡ ਦੇ ਵਿੱਚ ਕੰਧ ਪਈ ਸੀਗੀ, ਉਹਨੂੰ ਅਸੀਂ ਜ਼ਰੂਰ ਢਾਹ ਕੇ ਆਪਣਾ ਗਰਾਊਂਡ ਪੱਧਰ ਕਰਾਈ ਆ। ਦੂਜਾ ਨੰਬਰ ਵੀ ਗੁਰਦੁਆਰਾ ਸਾਹਿਬ ਸਾਡਾ ਆਪਣੇ ਗੁਰਦੁਆਰਾ ਸਾਹਿਬ ਆ, ਉੱਥੇ ਕੋਈ ਇਦਾਂ ਦਾ ਦੂਆ ਨਹੀਂ, ਜੇਸੀਬੀ ਜਾਂ ਕੁਝ ਵੀ ਇਦਾਂ ਦਾ ਨਹੀਂ ਚਲਾਇਆ ਗਿਆ।
ਉਹਦੀ ਜਿਹੜੀ ਅਹ, ਕਹਿ ਰਹੇ ਆ ਉਹ ਕਿ ਕੋਈ ਮਿਹਨਤ ਨਹੀਂ ਕਰਾਈ ਗਈ ਸੀ, ਸਾਡੀ ਜਗ੍ਹਾ ਇੱਧਰ ਨੂੰ ਬੋਲਦੇ ਸੀ, ਸਾਡੀ ਜਗ੍ਹਾ ਜਿਹੜੀ ਆ ਉਹਦੀ ਵੀ ਕੰਧ ਢਾਈ ਗਈ ਹੈ। ਤੁਸੀਂ ਜਿਹੜੀ ਦਸ ਕਨਾਲ ਦੀ ਥਾਂ ਆ ਉਹਦੀ ਮਿਹਨਤੀ ਕਰਾਈ ਹੈ?
ਸਰ, ਇਹ ਸਾਰੇ ਮੀਡੀਆ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਅਸੀਂ ਮਿਹਨਤੀ ਦਾ ਬਕਾਇਦਾ ਪੇਪਰ ਸਾਡੇ ਗਏ ਹੋਆ, ਸਾਰਾ ਕੁਝ ਦੂਜਾ ਗਿਆ ਆ। ਜਦੋਂ ਅਸੀਂ ਮਿਹਨਤੀ ਕਰਾਉਂਦੇ ਪਏ ਆ ਜਾਂ ਕੁਝ ਵੀ, ਉਹਦੇ ਵਿੱਚ ਸਾਨੂੰ ਰੁਕਾਵਟ ਆਉਂਦੀ ਪਈ ਆ। ਇਸੇ ਕਰਕੇ ਅਸੀਂ ਕੱਲੀ ਕੰਧ ਦਾ ਹੀ ਕੀਤਾ ਸੀਗਾ ਵੀ ਸਾਡੀ ਜਿਹੜੀ ਗਰਾਊਂਡ 'ਚ ਇਹਨਾਂ ਨੇ ਕੰਧ ਪਾ ਲਈ, ਉਹ ਕੰਧ ਢੇਰ ਢੇਰੀ ਕਰ ਦਿੱਤੀ ਜਾਵੇ ਤੇ ਕੰਧ ਸਾਫ਼ ਕੀਤੀ ਜਾਵੇ, ਕਿਉਂਕਿ ਨਾ ਤਾਂ ਇਹਨਾਂ ਨੇ ਮਿਹਨਤੀ ਕਰਾ ਕੇ ਉਹਦੇ ਵਿੱਚ ਕੰਧ ਪਾਈ ਸੀਗੀ। ਜੇ ਤੇ ਕਿਸੇ ਗਿਣਤੀ ਮਿਣਤੀ ਨਾਲ ਕੰਧ ਪਾਈ ਆ ਸਾਡੀ ਗਰਾਊਂਡ 'ਚ ਦੱਸਣ, ਉੱਥੇ ਬੱਚੇ ਖੇਡਦੇ ਸੀ, ਇਹਨਾਂ ਨੇ ਵਿੱਚ ਲਿਆ ਕੇ ਕੰਧ ਪਾਤੀ ਆ। ਪ੍ਰੋਪਰ ਸਾਡੇ ਕੋਲ ਪਹਿਲੀਆਂ ਵੀਡੀਓ ਪਈਆਂ। ਇਹਨਾਂ ਨੇ ਗੁਰੂ ਸਾਹਿਬਾਨਾਂ ਦੀ ਸਾਡਿਆਂ ਦੀ ਬੇਅਦਬੀ ਕੀਤੀ ਉਸ ਟਾਈਮ, ਗੋਹੇ ਦੇ ਵਿੱਚ ਲਿਆ ਕੇ ਫੋਟੋਆਂ ਰੱਖੀਆਂ ਗਈਆਂ ਪਹਿਲਾਂ ਚਾਰ ਮਹੀਨੇ। ਅਸੀਂ ਤਾਂ ਵੀ ਇਹਨਾਂ ਨੂੰ ਬਖਸ਼ਤਾ ਸੀਗਾ ਵੀ ਨਹੀਂ ਚਲੋ ਪਿੰਡ ਪੱਧਰ ਤੇ ਜੋ ਆ ਵੀ ਅਸੀਂ ਨਹੀਂ ਕੋਈ ਮੁੱਦਾ ਬਣਾਉਣਾ ਹੈਗਾ। ਉਦੋਂ ਵੀ ਇਹ ਬੀਐਸਪੀ ਦੇ ਬਾਹਰੋਂ ਵਰਕਰ ਆ ਕੇ ਇਹ ਸਾਰਾ ਕੁਝ ਕਰਦੇ ਪਏ ਆ।
ਹੁਣ ਕੀ ਮੰਗ ਕੀ ਹੈਗੀ ਪਿੰਡ ਦੀ?
ਸਾਡੀ ਮੰਗ ਜੀ ਇਹੀ ਆ ਪਿੰਡ ਦੀ ਵੀ ਜਿਹੜੀ ਸਾਡੀ ਗਰਾਊਂਡ ਆ ਸਾਫ਼ ਕਰਾਈ ਗਈ, ਉਹ ਇੱਦਾਂ ਸਾਫ਼ ਕੀਤੀ ਉਹ ਰਵੇ। ਜਿਹੜਾ ਸਾਡੇ ਕਰੀਮਪੁਰੀ ਸਾਹਿਬ ਸਾਡੇ ਤੇ ਪ੍ਰੈਸ਼ਰ ਪਾ ਕੇ ਵੀ ਪ੍ਰੈਸ਼ਰਲਾਈਜ਼ ਕਰ ਰਹੇ ਆ ਵੀ ਹਾਂ ਵੀ ਇੱਥੇ ਅਸੀਂ ਇਦਾਂ ਕਰਨਾ, ਅਸੀਂ ਦੁਬਾਰਾ ਕੰਧਾਂ ਖੜੀਆਂ ਕਰਨੀਆਂ, ਜੇ ਕਰਨਾ, ਇਹ ਸਾਡੇ ਕੰਮ 'ਚ ਪਾਟੋ ਪਾਟ ਨਾ ਆਵੇ। ਸਾਡੇ ਪਿੰਡ 'ਚ ਸਿਵੇ ਵੀ ਇੱਕ ਆ, ਸਾਡਾ ਭਾਈਚਾਰਾ ਬਹੁਤ ਵਧੀਆ। ਕਰੀਮਪੁਰੀ ਸਾਹਿਬ ਨੂੰ ਅਸੀਂ ਇਹੀ ਬੇਨਤੀ ਕਰਦੇ ਆ ਵੀ ਆਪਣੇ ਪਾਰਟੀ ਦੀ ਧੌਂਸ ਕਿਸੇ ਹੋਰ ਪਿੰਡ ਤੇ ਕਿਸੇ ਬਾਹਰ ਜਾ ਕੇ ਚਲਾਓ, ਸਾਡੇ ਪਿੰਡ ਨੂੰ ਪ- ਭਾਈਚਾਰਾ ਸਾਡਾ ਏਕਾ ਰਹਿਣ ਦਿਓ। ਸਾਨੂੰ ਇਹੀ ਬਸ ਅਪੀਲ ਆ ਮੀਡੀਆ ਨੂੰ ਵੀ ਝੂਠੀਆਂ ਖਬਰਾਂ ਨਾ ਚਲਾਓ। ਸਾਡੇ ਪਿੰਡ ਤੁਸੀਂ ਗੁਰਦੁਆਰਾ ਸਾਹਿਬ ਬਿਲਕੁਲ ਸੁਰੱਖਿਅਤ ਆ, ਕੋਈ ਇਦਾਂ ਦਾ ਇੱਥੇ ਕਾਰਜ ਨਹੀਂ ਕੀਤਾ ਗਿਆ ਜੀ। ਕੋਈ ਵੀ ਬਾਹਰੋਂ ਆ ਕੇ ਦੇਖਦਾ ਤਾਂ ਸਾਡੇ ਸੰਤ ਸਮਾਜ ਤੋਂ ਆਏ ਸੀਗੇ ਭਰੋ ਮਜਾਰੇ ਤੋਂ, ਉਹ ਆ ਕੇ ਦੇਖ ਕੇ ਗਏ ਆ। ਗੁਰਦੁਆਰਾ ਸਾਹਿਬ ਨੂੰ ਕੁਛ ਨਹੀਂ ਕੀਤਾ ਗਿਆ ਜੀ, ਕੋਈ ਇੱਟ ਤੱਕ ਨਹੀਂ ਹਿਲਾਈ ਗਈ ਗੁਰਦੁਆਰਾ ਸਾਹਿਬ ਦੀ। ਸਿਰਫ ਇਹ ਕੰਧ ਜਿਹੜੀ ਗਰਾਊਂਡ 'ਚ ਪਾਈ ਗਈ ਆ, ਇਹਨੂੰ ਹੀ ਤਾਂ ਸਾਫ਼ ਕੀਤਾ ਗਿਆ ਜੀ।
ਜੀ, ਮੇਰਾ ਨਾਮ ਅ, ਸੁਰਜੀਤ ਸਿੰਘ ਹੈ, ਮੈਂ ਪੰਚਾਇਤ ਸੈਕਟਰੀ ਹਾਂ ਇੱਥੋਂ ਦਾ ਜੀ। ਤੇ ਇੱਥੇ ਅ, ਰਕਬਾ ਹੈਗਾ ਜੀ ਖਸਰਾ ਨੰਬਰ ਸਤਵੰਜਾ ਤਰਤਾਲੀ, ਤੇ ਉਹਦੇ ਵਿੱਚ ਤਿੰਨ ਰਕਬੇ ਨੇ, ਜਿਹਦੇ ਵਿੱਚ ਇੱਕ ਦਸ ਕਨਾਲ ਚਾਰ ਮਰਲੇ ਦਾ ਜਿਹੜਾ ਰਕਬਾ ਹੈਗਾ ਉਹ ਪਲੇ ਗਰਾਊਂਡ ਦੇ ਨਾਮ ਤੇ ਹੈ। ਉਸ ਤੋਂ ਇਲਾਵਾ ਦੋ ਰਕਬੇ ਹੋਰ ਨੇ, ਜਿਨ੍ਹਾਂ ਵਿੱਚ ਦੋ ਕਨਾਲ ਗਿਆਰਾਂ ਮਰਲੇ ਤੇ ਦੋ ਕਨਾਲ ਉੱਨੀ ਮਰਲੇ ਜਿਹੜੀ ਜਗ੍ਹਾ ਹੈਗੀ ਹੈ ਉਹ ਗੁਰਦੁਆਰਾ ਸਾਹਿਬ ਦੇ ਨਾਮ ਹੈ। ਉਹਨਾਂ ਵਿੱਚੋਂ ਇੱਕ ਰਕਬੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ, ਬਾਕੀ ਰਕਬਾ ਪਲੇ ਗਰਾਊਂਡ ਦੇ ਨਾਲ ਹੈ। ਤੇ ਉਹ ਉਹਨਾਂ ਦੇ ਵੱਲੋਂ ਅਮ, ਮਤਲਬ ਕਿ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਉਹ ਇਸ ਜਗ੍ਹਾ ਤੇ ਕਬਜ਼ਾ ਕੀਤਾ ਗਿਆ ਸੀ, ਜੋ ਕਿ ਪੂਰੇ ਅ, ਸ- ਸਰਕਾਰੀ ਅ, ਕਾਰਜਵਿਧੀ ਨਾਲ ਪ੍ਰੋਪਰ ਚੈਨਲ ਸਰਕਾਰੀ ਹਦਾਇਤਾਂ ਅਨੁਸਾਰ ਮਾਣਯੋਗ ਡੀਸੀ ਸਾਹਿਬ ਵੱਲੋਂ ਅ, ਆਪਣਾ ਡਿਊਟੀ ਮੈਜਿਸਟ੍ਰੇਟ ਲਾ ਕੇ ਅ, ਅ, ਪੁਲਿਸ ਪ੍ਰਸ਼ਾਸਨ ਦੀ ਬਹੁਤ ਵਧੀਆ ਕਾਰਗੁਜ਼ਾਰੀ ਦੇ ਨਾਲ ਉਹ ਛਡਾਇਆ ਗਿਆ ਜੀ।
ਜਿਹੜੇ ਉਹ ਰੌਲਾ ਪਾ ਰਹੇ ਆ ਜੀ, ਕੋਈ ਅਹ, ਕਹਿ ਰਹੇ ਆ ਕਿ ਗੁਰੂ ਘਰ ਦੀ ਚਾਰ ਦੀਵਾਰੀ ਢਾਈ ਗਈ ਹੈ। ਉਹ ਇਸ਼ੂ ਇਸ ਟਾਈਮ ਇਹ ਬਣਿਆ ਹੋਇਆ ਕਿ ਗੁਰੂ ਘਰ ਦੀ ਚਾਰ ਦੀਵਾਰੀ ਨੂੰ ਢਾਹ ਦਿੱਤਾ ਗਿਆ, ਜਿਸ ਕਰਕੇ ਇਹ ਇੱਕ ਅਹ, ਨਜਾਇਜ਼ ਕਬਜ਼ੇ ਦੀ ਜਗ੍ਹਾ ਹੁਣ ਇੱਕ ਧਾਰਮਿਕ ਮੁੱਦਾ ਬਣਿਆ ਹੋਇਆ ਤੇ ਕਾਫੀ ਇਹ ਮੁੱਦਾ ਗਰਮਾਇਆ ਹੋਇਆ। ਉਹਦੇ ਵਿੱਚ ਕਲੀਅਰ ਕਰ ਦਿਓ ਕੀ ਹੈ ਉਹ, ਕਿ ਗੁਰੂ ਘਰ ਦੀ ਚਾਰ ਦੀਵਾਰੀ ਢਾਈ ਗਈ ਹੈ?
ਨਹੀਂ ਜੀ, ਅਹ ਗੁਰੂ ਘਰ ਤਾਂ ਤੁਹਾਨੂੰ ਦਿਖਾ ਦਿਆਂਗੇ ਜੀ, ਬਹੁਤ ਦੂਰ ਨੇ, ਇਹ ਪਿਛਲੇ ਪਾਸੇ ਪੈਂਦਾ। ਮੈਂ ਤੁਹਾਨੂੰ ਇਹੀ ਦੱਸਿਆ ਕਿ ਪਹਿਲਾਂ ਇਧਰੋਂ ਜਾਂਦੇ ਰਕਬਾ ਆਉਂਦਾ ਪਲੇ ਗਰਾਊਂਡ ਦਾ, ਫਿਰ ਗੁਰਦੁਆਰਾ ਸਾਹਿਬ ਦਾ ਜਿਹੜਾ ਖਾਲੀ ਰਕਬਾ ਜਿੱਥੇ ਉਹ ਚਾਹੁੰਦੇ ਆ ਕਮਿਊਨਿਟੀ ਹਾਲ ਬਣਾਉਣਾ, ਉਸ ਤੋਂ ਬਾਅਦ ਚ ਗੁਰਦੁਆਰਾ ਸਾਹਿਬ ਹੈ। ਤੇ ਗੁਰਦੁਆਰਾ ਸਾਹਿਬ ਤਾਂ ਬਹੁਤ ਦੂਰ ਹੈ ਜੀ, ਕੋਈ ਕੰਧ ਨਹੀਂ ਢਾਈ ਗਈ।
ਤੇ ਉਹਦੇ ਵਿੱਚ ਪੰਚਾਇਤਾਂ ਵੱਲੋਂ ਮਤਾ ਵੀ ਕੋਈ ਪਾਇਆ ਗਿਆ ਸੀਗਾ ਜੀ ਕਮਿਊਨਿਟੀ ਹਾਲ ਬਣਾਉਣ ਦਾ ਉਸ ਥਾਂ ਦੇ ਉੱਪਰ ਕੁਛ?
ਹਾਂ ਹਾਂਜੀ ਬਿਲਕੁਲ ਜੀ, ਉਹਦੇ ਵਿੱਚ ਇਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਮਤਲਬ ਕਿ ਇੱਕ ਤਾਂ ਅਸੀਂ ਉਹਦੇ ਵਿੱਚ ਅ, ਬਣਾਉਣਾ ਚਾਹੁੰਦੇ ਆ ਕਮਿਊਨਿਟੀ ਹਾਲ, ਦੂਜਾ ਸਾਨੂੰ ਕਮਿਊਨਿਟੀ ਹਾਲ ਦਾ ਜਿਹੜਾ ਨਾਮ ਆ ਉਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਹੋਣਾ ਚਾਹੀਦਾ। ਅਸੀਂ ਉਹਨਾਂ ਨੂੰ ਇਹੀ ਮਤਾ ਪਾ ਕੇ ਦਿੱਤਾ ਸੀਗਾ ਕਿ ਤੁਸੀਂ ਜਿਹੜੀ ਪਲੇ ਗਰਾਊਂਡ ਦੇ ਨਾਲ ਜਿਹੜੀ ਤੁਹਾਡੀ ਜਗ੍ਹਾ ਹੈਗੀ ਆ ਅ, ਖਸਰਾ ਨੰਬਰ ਇਸੇ ਦੇ ਵਿੱਚ, ਉਹ 'ਚ ਤੁਸੀਂ ਬਣਾ ਸਕਦੇ ਹੋ ਤੇ ਪੰਚਾਇਤ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਉਹਦਾ ਨਾਮ ਰੱਖਣ 'ਚ ਕੋਈ ਇਤਰਾਜ਼ ਨਹੀਂ ਹੈ।
ਹੂੰ ਹੂੰ
ਇਹੀ ਮਤਾ ਜੀ ਜਿਹਨੂੰ ਮਤਲਬ ਕਿ ਹੋਰ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ।
ਜਿਹੜੀ ਇਹ ਦਸ ਕਨਾਲ ਦੀ ਜਗ੍ਹਾ ਹੈ, ਜਿਹੜੀ ਪਲੇ ਗਰਾਊਂਡ ਦੇ ਤੁਸੀਂ ਕਹਿੰਦੇ, ਇਹ ਮਤਾ ਪਿਆ ਹੋਇਆ ਜੀ ਪਲੇ ਗਰਾਊਂਡ ਦੇ ਨਾਮ ਤੇ ਜ਼ਮੀਨ ਬੋਲਦੀ ਹੈ ਫਰਦ ਦੇ ਵਿੱਚ,
ਹਾਂਜੀ ਹਾਂ, ਮੇਰੇ ਕੋਲ ਹੈ ਜੀ ਪਲੇ ਗਰਾਊਂਡ ਦੇ ਨਾਮ ਤੇ।
ਫਰਦ ਦੇ ਵਿੱਚ ਵੀ ਪਲੇ ਗਰਾਊਂਡ ਦੇ ਨਾਮ।
ਹਾਂਜੀ ਹਾਂਜੀ, ਪਲੇ ਗਰਾਊਂਡ ਗਰਾਊਂਡ ਹੈ ਜੀ।
ਇਹ ਕਿਹੜੇ ਸੰਨ ਦੀ ਹੈ ਜੀ ਪਲੇ ਗਰਾਊਂਡ ਦੇ ਨਾਮ ਤੇ?
ਇਹ ਪਿੱਛੋਂ ਹੀ ਤੁਰੀ ਆ ਰਹੀ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ ਜੀ,
ਹੂੰ
ਆਹ ਰਕਬਾ ਜੀ, ਆਹ ਗੈਰ ਮੁਮਕਿਨ ਗਰਾਊਂਡ ਲਿਖਿਆ।
ਓਕੇ, ਜਿਹਦਾ ਤੁਸੀਂ ਵੀ ਸੁਣਿਆ ਹੋਣਾ ਮੀਡੀਆ ਦੇ ਵਿੱਚ ਕਾਫੀ ਇਸ ਗੱਲ ਦਾ ਇਸ਼ੂ ਬਣਿਆ ਹੋਇਆ ਕਿ ਉਹ ਜਿਹੜੀ ਜਗ੍ਹਾ ਹੈ ਉਹ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਬੋਲਦੀ ਹੈ। ਉਹ ਕਲੀਅਰ ਕਰ ਦਿਓ ਤਾਂ ਕਿ ਜਿਹੜੀ ਆਮ ਜਨਤਾ ਨੂੰ, ਲੋਕਾਂ ਨੂੰ ਇਸ ਗੱਲ ਦੀ ਕਲੈਰੀਫਿਕੇਸ਼ਨ ਹੋ ਜਾਵੇ ਕਿ ਉਹ ਵਾਕਈ ਇਹ ਮੁੱਦਾ ਜਿਹੜਾ ਹੈ ਧਾਰਮਿਕ ਮੁੱਦਾ ਐਡਾ ਗਰਮਾਇਆ ਹੋਇਆ।
ਅਹ ਨਹੀਂ ਜੀ, ਜਿਹੜੀ ਟੋਟਲ ਜਗ੍ਹਾ ਦੇ ਵਿੱਚੋਂ ਦਸ ਕਨਾਲ ਚਾਰ ਮਰਲੇ ਦਾ ਪਲੇ ਗਰਾਊਂਡ ਦੇ ਆ, ਬਾਕੀ ਜਿਵੇਂ ਮੈਂ ਦੱਸਿਆ ਟੋਟਲ ਉਹਨਾਂ ਦਾ ਪੰਜ ਕਨਾਲ ਦਸ ਮਰਲੇ ਰਕਬਾ ਹੈਗਾ ਤੇ ਉਹ ਗੁਰਦੁਆਰਾ ਸਾਹਿਬ ਦੇ ਨਾਮ ਆ, ਜਿਨ੍ਹਾਂ ਵਿੱਚੋਂ ਇੱਕ ਰਕਬੇ 'ਚ ਗੁਰਦੁਆਰਾ ਸਾਹਿਬ ਬਣੇ ਹੋਏ ਆ, ਬਾਕੀ ਰਕਬੇ 'ਚ ਉਹ ਜੋ ਮਰਜ਼ੀ ਗੁਰਦੁਆਰਾ ਸਾਹਿਬ ਦੀ ਕਮੇਟੀ ਬਣਾ ਸਕਦੀ, ਜੋ ਵੀ ਉੱਥੇ ਉਹਨਾਂ ਨੇ ਬਣਾਉਣਾ ਹੋਵੇ।
ਜਿਹੜਾ ਪ੍ਰਸ਼ਾਸਨ ਨੇ ਕਬਜ਼ਾ ਛਡਾਇਆ ਜੀ, ਉਹ ਪਲੇ ਗਰਾਊਂਡ ਤੋਂ ਕਬਜ਼ਾ ਛਡਾਇਆ?
ਪਲੇ ਗਰਾਊਂਡ ਤੋਂ ਛੁਡਾਇਆ ਜੀ।
ਹੂੰ ਦਸ ਕਨਾਲ ਕਿੰਨੀ ਜਗ੍ਹਾ ਤੋਂ ਜੀ ਉਹ?
ਹਾਂਜੀ, ਬਾਕੀ ਕਿਸੇ ਚੀਜ਼ ਨੂੰ ਨਹੀਂ ਛੇੜਿਆ। ਇਹ ਜੀ ਪਲੇ ਗਰਾਊਂਡ ਦੀ ਦਸ ਕਨਾਲ ਚਾਰ ਮਰਲੇ ਜੀ।
ਤਾਂ ਐਸਸੀ ਕਮਿਸ਼ਨ ਦੇ ਜਿਹੜੇ ਚੇਅਰਮੈਨ ਹੈ ਉਹਨਾਂ ਵੱਲੋਂ ਸੂ ਮੋਟੋ ਲੈਂਦੇ ਹੋਏ ਤੁਹਾਡੀ ਰਿਪੋਰਟਾਂ ਚੱਲ ਗਈਆਂ ਜੀ ਉੱਥੇ ਪ੍ਰਸ਼ਾਸਨ ਦੀਆਂ?
ਹਾਂ
ਡੀਸੀ ਸਾਹਿਬ ਤੋਂ ਰਿਪੋਰਟ ਮੰਗੀ ਹੋਈ ਸੀ ਇਸੇ ਮਸਲੇ ਨੂੰ ਲੈ ਕੇ।
ਹਾਂਜੀ, ਮੇਰੇ ਧਿਆਨ 'ਚ ਨਹੀਂ ਹੈ ਜੀ ਇਹ ਚੀਜ਼।
ਹੂੰ
ਹਾਂਜੀ, ਬਾਕੀ ਪਲੇ ਗਰਾਊਂਡ ਇੱਕ ਚੀਜ਼ ਉਹਨਾਂ ਵੱਲੋਂ ਇਹ ਕਹੀ ਜਾ ਰਹੀ ਹੈ ਕਿ ਜੇ ਇੱਥੇ ਪਲੇ ਗਰਾਊਂਡ ਬਣਦਾ ਬੱਚਿਆਂ ਦੇ ਨਾਲ ਗੁਰਦੁਆਰਾ ਸਾਹਿਬ ਦੀ ਮਾਨ ਮਰਿਆਦਾ ਨੂੰ ਠੇਸ ਪਹੁੰਚਦੀ ਹੈ ਤੇ ਉੱਥੇ ਪੰਚਾਇਤ ਦੀ ਜਿਹੜੀ ਸਹਿਮਤੀ ਦੇ ਨਾਲ ਜੋ ਹੋਰ ਪਿੰਡ ਨਿਵਾਸੀ ਨੇ ਉਹਨਾਂ ਦੀ ਸਹਿਮਤੀ ਨਾਲ ਹੀ ਬਣਾਇਆ ਜਾਊਗਾ।
ਹੂੰ
ਬਾਕੀ ਅਹ, ਵੱਡੇ ਬੱਚਿਆਂ ਵਾਸਤੇ ਪਲੇ ਗਰਾਊਂਡ ਜਿਹੜਾ ਉਹ ਬਾਹਰ ਬਣਿਆ ਹੋਇਆ ਤੇ ਇਹ ਛੋਟੇ ਬੱਚਿਆਂ ਵਾਸਤੇ ਹੀ ਅਸੀਂ ਇੱਥੇ ਕੁਝ ਕਰਾਂਗੇ।
ਹੂੰ
ਓਕੇ ਜੀ।
ਜਿਹੜੀ ਗੁਰਦੁਆਰਾ ਸਾਹਿਬ ਦੀ ਮਾਨ ਮਰਿਆਦਾ ਦੀ ਗੱਲ ਕਰਦੇ ਆ, ਗੁਰੂ ਘਰ ਸਾਰਿਆਂ ਵਾਸਤੇ ਇੱਕ ਹੀ ਨੇ ਤੇ ਉਸ ਚੀਜ਼ ਨੂੰ ਪੰਚਾਇਤ ਵੱਲੋਂ ਪੂਰਾ ਖਿਆਲ ਰੱਖਿਆ ਜਾਊਗਾ। ਜਿਹੜੇ ਪਲੇ ਗਰਾਊਂਡ ਹੈ, ਉਹ ਵੱਡੇ ਬੱਚਿਆਂ ਦਾ ਜਿਹੜਾ ਉਹ ਬਾਹਰ ਬਣਿਆ ਹੋਇਆ ਹੈ, ਤੇ ਇੱਥੇ ਛੋਟੇ ਬੱਚਿਆਂ ਦਾ ਹੀ ਕੀਤਾ ਜਾਊਗਾ ਜਾਂ ਪੰਚਾਇਤ ਦੀ ਸਹਿਮਤੀ ਤੇ ਪਿੰਡ ਵਾਸੀਆਂ ਦੀ ਸਹਿਮਤੀ ਨਾਲ। ਤੇ ਬਾਕੀ ਸਾਡੇ ਅਹ, ਅਹ, ਮਾਣਯੋਗ ਡਾਇਰੈਕਟਰ ਸਾਹਿਬ, ਮਾਣਯੋਗ ਡੀਸੀ ਸਾਹਿਬ ਤੇ ਹੋਰ ਸਰਕਾਰੀ ਅਹ, ਮਤਲਬ ਜੋ ਵੀ ਕਾਨੂੰਨ ਹੈਗਾ ਉਹਦੇ ਅਨੁਸਾਰ ਹੀ ਕੀਤਾ ਜਾਊਗਾ। ਕਾਨੂੰਨ ਤੋਂ ਬਾਹਰ ਜਾ ਕੇ ਕੁਝ ਨਹੀਂ ਕੀਤਾ ਜਾਊਗਾ।
ਹਾਂਜੀ, ਕਰੋ ਜੀ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਮਸਲਾ ਤੁਹਾਡੇ ਤੁਰਿਆ?
ਹਾਂਜੀ
ਪਿੰਡ ਧੁਲੇਤਾ ਦਾ ਜਿਹੜਾ।
ਜੀ, ਮੈਂ ਰਾਣੀ ਪੰਚ ਆ। ਇਸ ਵਾਰਡ, ਇੱਕ ਨੰਬਰ ਵਾਰਡ ਤੋਂ ਮੈਂ ਅਮ, ਕੰਮ ਕਰਦੀ ਪਈ ਆ। ਤੇ ਇਹ ਜਿਹੜਾ ਮਸਲਾ ਬਣਿਆ ਹੋਇਆ ਆ, ਇਹ ਇੰਨਾ ਮਸਲਾ ਹੈ ਨਹੀਂ ਸੀ ਜਿੰਨਾ ਇਹ ਕਰ ਦਿੱਤਾ ਆ। ਇਹ ਜ਼ਿਆਦਾ ਮਸਲਾ ਤਾਂ ਹੈ ਨਹੀਂ ਸੀਗਾ। ਅਸੀਂ ਪੰਚਾਇਤ ਮਿਹਨਤ ਨਾਲ ਹੀ ਇਹਨਾਂ ਨੂੰ ਦਿੰਦੇ ਸੀਗੇ ਵੀ ਤੁਸੀਂ ਆਪਾਂ ਰੌਲਾ ਨਹੀਂ ਪਾਉਣਾ ਹੈਗਾ, ਵੀ ਆਪਾਂ ਹੈ ਨਾ ਜਿੰਨੀ ਤੁਸੀਂ ਥੋੜ੍ਹੀ ਜਿਹੀ ਪ- ਪਿੰਡ ਦੀ ਸਹਿਮਤੀ ਨਾਲ ਤੇ ਪੰਚਾਇਤ ਦੀ ਸਹਿਮਤੀ ਨਾਲ ਤੁਸੀਂ ਇੰਨਾ ਕੁ ਥੈਂ ਲੈ ਲਓ, ਕਨਾਲ ਕੁ ਥੈਂ ਲੈ ਲਵੋ, ਵੀ ਤੁਹਾਡੀ ਰਸੋਈ ਨੂੰ। ਉਹਨੇ ਸੱਤ ਥੈਂ ਮੰਗਿਆ ਸੀ, ਅਸੀਂ ਰਸੋਈ ਨੂੰ ਦੇ ਰਹੇ ਸੀਗੇ। ਤਾਂ ਇਹਨਾਂ ਨੇ ਜਦੋਂ ਥੋੜ੍ਹਾ ਜਿਹਾ ਇਹਨਾਂ ਨੇ ਸੈਕਟਰੀ ਸਾਹਿਬ ਨੇ ਮਤਾ ਪਾ ਦਿੱਤਾ ਤੇ ਉਹਨਾਂ ਨੇ ਕਿਹਾ ਵੀ ਚਲੋ ਸਾਡਾ ਮਤਾ ਪੈ ਗਿਆ। ਉਹਨੇ ਰਾਤੋਂ ਰਾਤ ਕੰਧ ਕਰ ਦਿੱਤੀ। ਕੰਧ ਇੱਕ ਵਾਰ ਨਹੀਂ ਕੀਤੀ, ਦੋ ਵਾਰ ਨਹੀਂ ਕੀਤੀ, ਤਿੰਨ ਵਾਰ ਢਾਈ ਗਈ ਆ ਕੰਧ। ਤੇ ਉਸ ਬਾਰੇ ਜੋ ਕਮੇਟੀ ਮੈਂਬਰ ਜਿਹੜੇ ਹੈਗੇ ਗੁਰਦੁਆਰੇ ਦੇ, ਅਸੀਂ ਉਹਨਾਂ ਦੇ ਨਾਲ ਸਹਿਮਤ ਸੀਗੇ। ਸਾਡਾ ਉਹਨਾਂ ਨਾਲ ਕੋਈ ਵੈਰ ਨਹੀਂ, ਕੋਈ ਸਾਡਾ ਉਹਨਾਂ ਦੇ ਨਾਲ ਕੋਈ ਨਿੱਜੀ ਕੋਈ ਦੁਸ਼ਮਣੀ ਨਹੀਂ ਹੈਗੀ। ਚਲੋ ਉਹ ਸੇਵਾ ਕਰਦੇ ਪਈ ਆ ਗੁਰਦੁਆਰੇ ਦੀ, ਬਹੁਤ ਵਧੀਆ ਗੱਲ ਆ, ਸੇਵਾ ਕਰਦੇ ਆ। ਔਰ ਰਵਿਦਾਸ ਗੁਰੂ ਤਾਂ ਸਾਡਾ ਸਾਰਿਆਂ ਦਾ ਹੀ ਆ, ਸਾਰਿਆਂ ਦਾ ਹੀ ਆ। ਮੇਰਾ ਮੇ- ਅੰਬੇਡਕਰ ਮੇਰਾ ਵੀ ਆ, ਗੁਰੂ ਰਵਿਦਾਸ ਜੀ ਮੇਰੇ ਵੀ ਆ। ਅਸੀਂ ਵੀ ਮੰਨਦੇ ਆ, ਅਸੀਂ ਵੀ ਆਪਣੇ ਸਾਰੇ ਜਿੰਨੇ ਵੀ ਹੈਗੇ ਰਵਿਦਾਸੀ, ਸਾਰੇ ਅਸੀਂ ਉਹਦੇ ਗੁਰੂ ਦੇ ਦੇਣਦਾਰ ਆ ਔਰ ਗੁਰੂ ਦੇ ਅਸੀਂ ਆਗਿਆਕਾਰ ਆ। ਤੇ ਗੁਰੂ ਨਾਲ ਅਸੀਂ ਸਾਡਾ ਅਸੀਂ ਗੁਰੂ ਤੋਂ ਕਦੀ ਅਲੱਗ ਨਹੀਂ ਹੈਗੇ। ਗੁਰੂ ਸਾਡੇ ਨਾਲ ਆ, ਅਸੀਂ ਗੁਰੂ ਤੋਂ ਬਗੈਰ ਕੁਛ ਨਹੀਂ ਹੈਗੇ। ਦੇਖੋ, ਸਾਨੂੰ ਵੀ ਰੋਣਾ ਆਉਂਦਾ ਆ, ਅਸੀਂ ਵੀ ਰੋ ਸਕਦੇ ਹਾਂ, ਪਰ ਅਸੀਂ ਕਿਉਂ ਰੋਈਏ ਜਦੋਂ ਅਸੀਂ ਸਹਿਮਤੀ ਨਾਲ ਉਹਨਾਂ ਨੂੰ ਜਗ੍ਹਾ ਦੇ ਰਹੇ ਹਾਂ, ਗੁਰੂ ਵਾਸਤੇ ਦੇ ਰਹੇ ਸੀ, ਰਸੋਈ ਵਾਸਤੇ ਦੇ ਰਹੇ ਸੀਗੇ। ਤਾਂ ਉਹਨਾਂ ਨੇ ਇੰਨਾ ਮੁੱਦਾ ਬਣਾਤਾ। ਬਾਹਰਲੀ ਲੀਡਰਸ਼ਿਪ ਆਉਂਦੀ ਆ, ਉਹ ਸਾਡੇ ਤੇ ਪ੍ਰੈਸ਼ਰ ਪਾਉਂਦੀ ਆ। ਮੈਂ ਤਾਂ ਬਿਮਾਰ ਹੋ ਗਈ ਹਾਂ ਵੀ ਜਾਣੀ ਕਿ ਮੇਰਾ ਸ਼ੂਗਰ ਵੀ ਵੱਧ ਗਿਆ, ਬਹੁਤ ਕੁਛ ਮੈਨੂੰ ਹੋ ਗਿਆ ਵੀ ਇੰਨਾ ਸਾਡੇ ਤੇ ਪ੍ਰੈਸ਼ਰ ਪਾਇਆ ਹੈ ਨਾ, ਵੀ ਬਹੁਤ ਜ਼ਿਆਦਾ ਸਾਡੇ ਤੇ ਪ੍ਰੈਸ਼ਰ ਪਾ ਰਹੀ ਆ ਬਾਹਰਲੀ ਲੀਡਰਸ਼ਿਪ ਆ ਕੇ। ਜਦੋਂ ਲੀ- ਮੈਂ ਬੀਐਸਪੀ ਦੀ ਮੈਂਬਰ ਆ, ਉਹਨੇ ਮੈਨੂੰ ਕੋਈ ਨਹੀਂ ਪੁੱਛਿਆ ਵੀ ਸਾਡੇ ਪਿੰਡ ਦੇ ਵਿੱਚ ਲੀਡਰ ਬੈਠੀ ਆ, ਆਪਾਂ ਇਹਦੇ ਕੋਲ ਮਸਲਾ ਹੱਲ ਕਰਾਈਏ ਵੀ ਕਿਹੜੀ ਕੀ ਗੱਲ ਆ। ਉਹਨੇ ਮੈਨੂੰ ਕੋਈ ਨਹੀਂ ਪੁੱਛਿਆ। ਆ ਕੇ ਆਉਂਦੇ ਆ, ਅਹ ਉਹਨਾਂ ਨੂੰ ਸਿਆਸੀ ਮੁੱਦਾ ਕਰਕੇ ਤਾਂ ਉਹ ਭੜਕਾ ਕੇ ਚਲੇ ਜਾਂਦੇ ਆ ਹੈਂ। ਤੇ ਜਿਹੜੀ ਸਾਡੇ ਪਿੰਡ ਦਾ ਸਮਾਜ ਆ, ਸਾਡੇ ਪਿੰਡ ਦੀ ਅਹ ਪੰਚਾਇਤੀ ਜਗ੍ਹਾ ਆ, ਜ਼ਬਰ ਨਾਲ ਉਹ ਸਾਤੋਂ ਖੋਹ ਰਹੇ ਆ। ਪਰ ਅਸੀਂ ਤਾਂ ਕਾਨੂੰਨ ਤੇ ਗੱਲ ਕਰਦੇ ਪਏ ਹਾਂ। ਅਸੀਂ ਆਪਣੇ ਸੈਕਟਰੀ ਸਾਹਿਬ ਨੂੰ ਮੈਸੇਜ ਲਾਇਆ, ਵੀਡੀਓ ਸਾਹਿਬ ਨੂੰ ਮੈਸੇਜ ਲਾਇਆ, ਇਹਨਾਂ ਨੇ ਸ- ਕੋ- ਜੋ ਇਹਨਾਂ ਤੋਂ ਬਣਦੀ ਕਾਨੂੰਨ ਹੀ ਨਹੀਂ ਕੀਤਾ। ਇਸ ਤੋਂ ਬਾਅਦ ਹੁਣ ਦੇਖੋ, ਅਸੀਂ ਤੋਂ ਪਰੇ ਕੁਛ ਨਹੀਂ ਕਹਿ ਸਕਦੇ ਹੈਗੇ। ਜੋ ਪਿੰਡ ਕਹੂਗਾ ਉਹਨਾਂ ਨੂੰ ਜਗ੍ਹਾ ਦਿਓ ਤੇ ਅਸੀਂ ਦਵਾਂਗੇ, ਹੱਥੀਂ ਬੰਨੀ ਦਵਾਂਗੇ। ਜ- ਜਗ੍ਹਾ ਪੰਚਾਇਤ ਦੀ ਆ, ਪੰਚਾਇਤਾਂ ਅੱਗੇ ਵੀ ਬਣੀਆਂ ਬਹੁਤ ਜ਼ਿਆਦਾ, ਉਹਨੇ ਕੋਈ ਪੰਚਾਇਤ ਨੇ ਕਿਸੇ ਨੂੰ ਜਗ੍ਹਾ ਨਹੀਂ ਦਿੱਤੀ ਹੈਗੀ। ਜਿਹੜੀ ਪਹਿਲਾਂ ਸਾਡੇ ਲੇਡੀਜ਼ ਸਾਬਕਾ ਪ- ਸਰਪੰਚ ਕਹਿੰਦੇ ਅਸੀਂ ਸਾਬਕਾ ਸਰਪੰਚ ਆ, ਉਹਨਾਂ ਦੀ ਮੌਜੂਦਗੀ ਦੇ ਵਿੱਚ ਉਹ ਜਿੱਥੇ ਸ਼ੈੱਡ ਬਣੀ ਹੋਈ ਆ, ਉਹਨਾਂ ਅਸੀਂ ਉਹਨਾਂ ਨੂੰ ਜਗ੍ਹਾ ਦਿੱਤੀ ਸੀ। ਉਸ ਵੇਲੇ ਮੇਰੇ ਘਰ ਵਾਲਾ ਉਹ ਪੰਚ ਸੀਗਾ, ਅਹ ਗੁਰ- ਗੁਰਦੁਆਰੇ ਦਾ ਪ੍ਰਧਾਨ ਸੀਗਾ। ਅਸੀਂ ਉਹ ਜਗ੍ਹਾ ਦਿੱਤੀ ਤੇ ਉਹ- ਉਹਨਾਂ ਨੇ ਕਿਉਂ ਨਹੀਂ ਉਹ ਮਤੇ 'ਚ ਪਾਈ? ਉਹ ਕਿਉਂ ਨਹੀਂ ਮਤੇ 'ਚ ਪਾਈ? ਉਹ ਹਜੇ ਮਤੇ ਤੋਂ ਬਾਹਰ ਤੁਰੀ ਫਿਰਦੀ ਆ ਹੈ। ਅਸੀਂ ਉਹ ਫੇਰ ਵੀ ਉਹਨੂੰ ਕਿਹਾ ਵੀ ਸਾਡੀ ਸਹਿਮਤੀ ਦੇ ਨਾਲ ਇਹ ਸ਼ੈੱਡ ਬਣੀ ਹੋਈ ਆ, ਇਹ ਸਹਿਮਤੀ ਦੇ ਨਾਲ ਇਹਨੂੰ ਸ਼ੈੱਡ ਨੂੰ ਕੋਈ ਕਿਸੇ ਕਿਸਮ ਦਾ ਨੁਕਸਾਨ ਨਹੀਂ ਪਹੁੰਚਾਉਣਾ, ਕਿਉਂਕਿ ਮੈਂ ਉੱਥੇ ਮੌਜੂਦਾ ਖੜੀ ਤੇ ਅੱਗੇ ਵੀ ਮੈਂ ਬਾਰ-ਬਾਰ ਮਿਹਨ- ਮਿਹਨਤ ਕੀਤੀ ਆ, ਬੇਨਤੀ ਕੀਤੀ ਆ। ਤੇ ਬਾਕੀ ਅਸੀਂ ਤਾਂ ਭਾਈ ਜੋ ਸਾਡੇ ਸਾਹਿਬ, ਜੋ ਸਾਡੇ ਮੈਡਮ ਜੀ ਕਹਿਣਗੇ, ਅਸੀਂ ਤਾਂ ਉਹਨਾਂ ਦੇ ਆਧਾਰ ਤੇ ਚੱਲਣਾ ਹੈਗਾ। ਅਸੀਂ ਉੱਥੇ ਘਰ ਨਹੀਂ ਪਾਉਣਾ, ਅਸੀਂ ਕੁਛ ਨਹੀਂ ਕਰਨਾ ਹੈਗਾ। ਜੋ ਅਸੀਂ ਪਹਿਰਾ ਦੇਣਾ, ਅਸ- ਅਸੀਂ ਪੰਚਾਇਤ ਮੈਂਬਰ ਬਣੇ ਆ, ਅਸੀਂ ਉਹਨਾਂ ਤੇ ਪਹਿਰਾ ਦੇਣਾ ਹੈ। ਜਿਹੜੀ ਸਾਡੀ ਸ਼ਾਮਲਾਟ ਆ, ਜਿਹੜੀ ਸਾਡੀ ਪੰਚਾਇਤ ਜ਼ਮੀਨ ਹੈ, ਉੱਤੇ ਅਸੀਂ ਪਹਿਰਾ ਦੇਵਾਂਗੇ, ਕਿਉਂਕਿ ਜ- ਜਿਹੜਾ ਉੱਠ ਕੇ ਆਊ- ਆਊਗਾ ਉਹ ਵੀ ਘੇਰੂ, ਉਹ ਵੀ ਘੇਰੂ, ਕਿਉਂਕਿ ਸਾਰਿਆਂ ਨੂੰ ਆਪਣਾ ਜਗ੍ਹਾ ਦੀ ਮੁਸ਼ਕਲ ਹੈਗੀ ਆ, ਸਾਰਿਆਂ ਨੂੰ ਮੁਸ਼ਕਲ ਹੈ ਜਗ੍ਹਾ ਦੀ। ਤੇ ਇਹ ਅਸੀਂ ਬੇਨਤੀ ਆ, ਕਮੇਟੀ ਮੋਹਰੇ ਵੀ ਬੇਨਤੀ ਆ, ਆਪਣੀ ਸੁਲ੍ਹਾ ਸਫਾਈ ਦੇ ਨਾਲ ਉਹ ਸਾਤੋਂ ਕੋਈ ਜਿਹੜੀ ਜਗ੍ਹਾ ਹੈ ਲੈ ਲੈਣ।
ਮੈਡਮ, ਤੁਸੀਂ ਮਿਹਨਤੀ ਕਰਾਈ ਹੈ ਉਸ ਅਹ, ਜਿਹੜੀ ਪੰਚਾਇਤੀ ਜਗ੍ਹਾ?
ਹਨਾ? ਨਹੀਂ ਜੀ, ਅਸੀਂ ਨਹੀਂ ਕਰਾਈ ਮਿਹਨਤੀ।
ਮਿਹਨਤੀ ਕਰਾਈ ਨਹੀਂ?
ਨਹੀਂ ਕਰਾਈ। ਹਾਂਜੀ, ਅਸੀਂ ਨਹੀਂ ਮਿਹਨਤੀ ਕਰਾਈ ਹੈਗੀ ਆ। ਉਹ ਆਪਣੀ ਮਿਹਨਤੀ ਕਰਾ ਲੈਣ, ਜਿੱਥੇ ਉਹਨਾਂ ਦੀ ਜਗ੍ਹਾ ਨਿਕਲਦੀ ਉਹ ਲੈ ਲੈਣ।
ਨਹੀਂ, ਜਦੋਂ ਪੰਚਾਇਤ ਮਾਲਕ ਬੋਲਦੀ ਹੈ ਉਹ ਉਹ ਮਿਹਨਤੀ ਉਹ ਮਿਹਨਤੀ ਕਰਾਈ ਤੁਸੀਂ ਕਿਸੇ ਨੂੰ?
ਹਾਂਜੀ, ਉਹ ਉਹ ਪੰਚਾਇਤ ਦੀ ਜਗ੍ਹਾ। ਅਹ ਹਾਂ, ਤੇ ਕਰਾਈ ਸੀ ਸਰਪੰਚ ਸਾਹਿਬ ਮਿਹਨਤੀ?
ਹਾਂਜੀ ਹਾਂਜੀ
ਹਾਂਜੀ, ਕਰਾਈ ਸੀ, ਉਹਦੀ ਮਿਹਨਤੀ ਕਰਾਈ ਆ। ਦਸ ਕਨਾਲ ਚਾਰ ਮਰਲੀ ਜਗ੍ਹਾ ਹੈਗੀ ਆ ਉਹ, ਤੇ ਉਹ ਪੰਚਾਇਤ ਦੀ ਜਗ੍ਹਾ ਆ। ਉਹ ਸਾਤੋਂ ਜ਼ਬਰ ਨਾਲ ਖੋਹ ਰਹੇ ਆ, ਲੀਡਰ ਲੈ ਕੇ ਸਾਡੇ ਤੇ ਪ੍ਰੈਸ਼ਰ ਬਣਾ ਰਹੇ ਆ। ਉਹਦੀ ਹੁਣ ਸੰਤ ਸੰਮੇਲਨ ਮੋਹਰੇ ਵੀ ਸਾਡੇ ਹੱਥ ਜੋੜ ਕੇ ਬੇਨਤੀ ਆ ਵੀ ਸੰਤ ਸੰਮੇਲਨ ਵੀ ਉਹ ਬਹੁਤ ਗੁਰੂਆਂ ਤੇ ਬੈਠੇ ਆ ਡੇਰਿਆਂ ਦੇ ਵਿੱਚ, ਉਹਨਾਂ ਨੂੰ ਵੀ ਸਾਡਾ ਨਿਆਂ ਕਰਨਾ ਚਾਹੀਦਾ ਹੈ, ਸਾਡਾ ਨਿਆਂ ਚਾਹੀਦਾ। ਜੇ ਗੁਰਦੁਆਰੇ ਦੀ ਅਸੀਂ ਢਹਿ ਢੇਰੀ ਕੀਤੀ, ਅਸੀਂ ਦੇਣਦਾਰ ਹਾਂ, ਅਸੀਂ ਦੇਣਦਾਰ ਹਾਂ, ਸਾਡੇ ਬਣਦੀ ਕਾਨੂੰਨ ਕਰਨਾ ਚਾਹੀਦਾ ਹੈ, ਹੈਨਾ। ਅਸੀਂ ਕੋਈ ਕਿਸੇ ਵੀ ਕਿਸਮ ਦਾ ਕਿਸੇ ਨੂੰ ਠੇਸ ਨਹੀਂ ਪਹੁੰਚਾਈ। ਉਹ ਸਮਾਜ ਵੀ ਸਾਡੇ ਨਾਲ ਆ, ਆਹ ਸਮਾਜ ਵੀ ਸਾਡੇ ਨਾਲ ਆ, ਸਾਰਾ ਸਮਾਜ ਸਾਡੇ ਨਾਲ ਆ। ਅਸੀਂ ਗੁਰੂ ਦੇ ਬਹੁਤ ਆਗਿਆਕਾਰੀ ਹਾਂ, ਬਹੁਤ ਅਸੀਂ ਗੁਰੂ ਦੀ ਸਤਿਕਾਰ ਕਰਦੇ ਹਾਂ, ਬਹੁਤ ਜ਼ਿਆਦਾ ਅਸੀਂ ਗੁਰੂ ਨੂੰ ਮੰਨਦੇ ਹਾਂ।
ਨਾਮ ਹੈ ਆਪਣਾ?
ਮੇਰਾ ਨਾਮ ਸੀਤਾ ਰਾਣੀ ਹੈ। ਮੈਂ ਇੱਥੇ ਧੁਲੇਤੇ ਦੀ ਪੰਚ ਬਣੀ ਹਾਂ ਨਵੀਂ, ਹੁਣ ਐਸਸੀ ਤੋਂ ਬਲੋਂਗ ਕਰਦੀ ਹਾਂ ਜੀ। ਮੈਂ ਇਸ ਮੁੱਦੇ ਵਿੱਚ ਇਹੀ ਬੋਲਾਂਗੀ ਵੀ ਜਿਹੜੇ ਪੰਚ ਸਰਪੰਚਾਂ ਨੇ ਪਹਿਲਾਂ ਕਿਹਾ ਆ, ਉਹੀ ਗੱਲ ਆ, ਕਿਉਂਕਿ ਇਹਨਾਂ ਨੇ ਮੁੱਦਾ ਉਠਾਇਆ ਹੋਇਆ ਆ ਵੀ ਜਾਣੀ ਗੁਰਦੁਆਰੇ ਦੀ ਕੰਧ ਢਾਹ ਦਿੱਤੀ ਆ, ਪਰ ਇਹ ਇਸ ਵਿੱਚ ਕੋਈ ਹੱਲ ਉਹ ਹੈ ਨਹੀਂਗਾ, ਸੱਚਾਈ ਨਹੀਂ ਹੈਗੀ। ਇਹਨਾਂ ਨੇ ਗਰਾਊਂਡ ਦੀ ਜਗ੍ਹਾ ਖਾਲੀ ਕਰਵਾਈ ਆ, ਬਸ ਉਹਦੇ ਵਿੱਚ ਹੀ ਆ। ਇਹਨਾਂ ਨੇ ਉਹੀ ਮੁੱਦਾ ਭੜਕਾਇਆ ਹੋਇਆ ਆ ਵੀ ਅਸੀਂ ਇਹਨਾਂ ਦੇ ਤੋਂ ਖਿਲਾਫ ਆਹ ਕਰਦੇ ਪਏ ਆ, ਉਹ ਕਰਦੇ ਪਏ ਆ, ਪਰ ਇਹ ਗੱਲ ਹੈ ਨਹੀਂ, ਇੰਨੀ ਵਧੀ ਹੋਈ ਨਹੀਂ ਹੈਗੀ। ਜਿਹੜੀ ਕਿ ਗਰਾਊਂਡ ਦੀ ਜਗ੍ਹਾ ਆ, ਇਹ ਬਸ ਇਹਨਾਂ ਦੇ ਹਿਸਾਬ ਨਾਲ ਸਾਰੀ ਖਾਲੀ ਕਰਵਾਈ ਆ।
ਤਾਂ ਮੈਂ ਸਾਰੀਆਂ ਹੀ ਅ, ਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਫਵਾਹਾਂ ਤੋਂ ਸੁਚੇਤ ਰਹੋ। ਤੇ ਦੂਜੀ ਗੱਲ, ਜਿਹੜੀ ਇਹ ਮੁੱਦਾ ਉੱਠਿਆ, ਜਿਹੜਾ ਇਹ ਉਹਨਾਂ ਨੇ ਪਲੇ ਗਰਾਊਂਡ ਦੇ ਉੱਤੇ ਕਬਜ਼ਾ ਕੀਤਾ ਸੀ, ਤੇ ਉਹ ਜਿਹੜਾ ਉਹਦੇ ਵਿੱਚ ਅਸੀਂ ਮਤਾ ਪਾ ਕੇ ਦਿੱਤਾ ਹੋਇਆ ਸੀ ਬੀਡੀਪੀਓ ਮੈਡਮ ਸਾਹਿਬ ਨੂੰ, ਤੇ ਉਹਦੇ ਵਿੱਚ ਕਾਰਵਾਈ ਕਰਦੇ ਹੋਏ ਡੀਡੀਪੀਓ ਸਾਹਿਬ ਨੇ, ਡੀਸੀ ਸਾਹਿਬ ਨੇ ਆਰਡਰ ਕੀਤੇ ਸੀ, ਤੇ ਫਿਰ ਉਹ ਮੈਜਿਸਟ੍ਰੇਟ ਲੱਗ ਕੇ ਤੇ ਬੀਡੀਪੀਓ ਮੈਡਮ ਸਾਹਿਬ ਤੇ ਨਾਲ ਪੁਲਿਸ ਪ੍ਰਸ਼ਾਸਨ ਨੇ ਆ ਕੇ ਉਹ ਕਬਜ਼ਾ ਦਵਾਇਆ ਸੀ ਜੀ ਆਪਾਂ ਨੂੰ। ਉਹ ਕੰਧ ਢਾਈ ਉਦੋਂ ਢਾਈ ਗਈ ਆ ਔਰ ਉਹ ਪਲੇ ਗਰਾਊਂਡ ਦੇ ਵਿੱਚ ਸੀ।
ਅੱਛਾ, ਉਹ ਚ ਗੁਰਦੁਆਰੇ ਤੱਕ ਕੋਈ ਨਹੀਂ ਹੈ?
ਨਹੀਂ ਨਹੀਂ, ਗੁਰੂ ਘਰ ਤਾਂ ਜੀ ਬਹੁਤ ਵੱਖਰਾ, ਉਹ ਸਾਈਡ ਤੇ ਰਹਿ ਜਾਂਦਾ ਜੀ। ਇਹ ਤਾਂ ਪਲੇ ਗਰਾਊਂਡ ਦੇ ਵਿੱਚ ਕੰਧ ਪਾਈ ਸੀ ਉਹਨਾਂ ਨੇ।
ਤੁਸੀਂ ਇਹਦੀ ਅ, ਜਗ੍ਹਾ ਦੀ ਪੂਰੀ ਮਿਹਨਤੀ ਕਰਾਈ ਸੀ ਪੰਚਾਇਤ ਨੇ?
ਐਪਲੀਕੇਸ਼ਨ ਦਿੱਤੀ ਹੋਈ ਸੀ, ਬਾਕੀ ਸਰਪੰਚ ਸਾਹਿਬ ਦੱਸ ਦਿੰਦੇ ਜੀ ਤੁਹਾਨੂੰ।
ਹੂੰ।
ਉਹਦੇ ਲਈ ਮੈਜਿਸਟ੍ਰੇਟ ਸਾਹਿਬ, ਆਪਣੇ ਤਹਿਸੀਲਦਾਰ ਸਾਹਿਬ।
ਅੱਛਾ ਜੀ, ਹਾਂਜੀ। ਮਿਹਨਤੀ ਹਲੇ ਉਹ ਤੁਹਾਨੂੰ ਕਲੀਅਰ ਨਹੀਂ ਹੈਗਾ ਮਿਹਨਤੀ ਹੋਈ ਕਿ ਨਹੀਂ ਹੋਈ?
ਨਹੀਂ, ਮੇਰੀ ਨੌਲੇਜ ਨਹੀਂ ਜੀ, ਵੈਸੇ ਉਹ ਸਰਪੰਚ ਸਾਹਿਬ ਕਲੀਅਰ ਕਰ ਦਿੰਦੇ ਤੁਹਾਨੂੰ।
ਠੀਕ।
ਹਾਂਜੀ।
ਦਾ ਨਾਮ ਰੇਸ਼ਮ ਲਾਲ ਆ, ਠੀਕ ਹੈ ਜੀ। ਆ ਸਾਡੇ ਪਿੰਡ ਜਿਹੜਾ ਮੁੱਦਾ ਚੱਲ ਰਿਹਾ ਵੀ ਸਾਡੇ ਰਵਿਦਾਸ ਗੁ- ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰੂ ਘਰ ਢਾਹ ਢੇਰੀ ਕਰ ਦਿੱਤਾ ਗਿਆ ਆ, ਇਹੋ ਜੀ ਕੋਈ ਸਾਡੇ ਪਿੰਡ ਵਾਰਦਾਤ ਨਹੀਂ ਹੋਈ ਹੈਗੀ।
ਭਾਜੀ, ਇਹ ਜਿਹੜੀ ਤੁਸੀਂ ਦ-
ਸਾਡਾ ਸਰਪੰਚ ਚੁਣਿਆ ਹੋਇਆ ਇਹ ਕਿੱਦਾਂ ਗੱਲ ਕਰ ਦੂੰਗਾ, ਕੰਮ ਕਰ ਦੂੰਗਾ? ਅਸੀਂ ਆਪ ਨਾ ਮੂਹਰੇ ਹੋਊਗਾ, ਸਾਡਾ ਘਰ ਗੁਰੂ ਗੁਰੂ ਘਰ ਦੇ ਮੂਹਰੇ ਆ। ਪਹਿਲਾਂ ਅਸੀਂ ਉੱਠ ਕੇ ਆਵਾਂਗੇ, ਅਸੀਂ ਵੀ ਐਸੀ ਭਾਈਚਾਰੇ ਚੋਂ ਆ, ਠੀਕ ਹੈ ਜੀ।
ਜਿਹੜੀ ਆ ਚਾਰ ਦੀਵਾਰੀ ਢਾਈ ਗਈ ਹੈ, ਜਿਹੜੀ ਆਹ ਕੰਧ ਢਾਈ ਗਈ, ਇਹ ਕਿਹਨੀ ਕੰਧ ਢਾਈ ਹੋਈ ਜੀ?
ਇਹ ਜੀ ਅੱਜ ਤੋਂ ਚਾਰ ਮਹੀਨੇ ਪਹਿਲਾਂ ਗੁਰੂ ਘਰ ਦੀ ਕੰਧ ਕਮੇਟੀ ਵਾਲਿਆਂ ਵੱਲੋਂ ਆਪ ਢਾਈ ਗਈ ਆ।
ਗੁਰੂ ਰਵਿਦਾਸ ਮਹਾਰਾਜ ਪ੍ਰਬੰਧਕ ਕਮੇਟੀ ਵੱਲੋਂ ਢਾਈ ਗਈ ਆ।
ਹਾਂਜੀ ਹਾਂਜੀ।
ਤੇ ਜਿਹੜੇ ਹੁਣ ਪਿਛਲੇ ਪਾਸੇ ਜਿਹੜਾ ਸੀਗਾ ਰੌਲਾ, ਗਰਾਊਂਡ ਦਾ ਰੌਲਾ ਸੀ ਨਾ?
ਉਹ ਜੀ ਗਰਾਊਂਡ ਦੀ ਜ਼ਮੀਨ ਆਪ ਨੱਪਣ ਲੱਗੇ ਆ ਜੀ।
ਅੱਛਾ, ਗਰਾਊਂਡ ਨੂੰ ਗਰਾਊਂਡ ਦੇ ਵਿੱਚ ਗੁਰੂ ਘਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ।
ਹਾਂਜੀ ਹਾਂਜੀ ਹਾਂਜੀ।
ਨਹੀਂ, ਗੁਰੂ ਘਰ ਨਹੀਂ ਜੀ, ਕਮਿਊਨਿਟੀ ਹਾਲ ਕਹਿੰਦੇ ਬਣਾਉਣਾ।
ਗੁਰੂ ਘਰ ਨਹੀਂ, ਕਮਿਊਨਿਟੀ ਹਾਲ, ਕਮਿਊਨਿਟੀ ਹਾਲ ਜੇ ਬਣਿਆ ਇੱਥੇ ਜੀ, ਤੁਸੀਂ ਆਪ ਸੋਚੋ ਜੇ ਇੱਥੇ ਕਮਿਊਨਿਟੀ ਹਾਲ ਬਣਿਆ, ਦਾਰੂ ਮੀਟ ਸ਼ਰਾਬ ਤਾਂ ਸ਼- ਸ਼ਰੇਆਮ ਚੱਲਣਾ ਚੱਲਣਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗੀ।
ਅੱਛਾ, ਕਮਿਊਨਿਟੀ ਹਾਲ ਬਣਾਉਣ ਦੀ ਕੋਸ਼ਿਸ਼ ਕਰ ਰਹੇ।
ਜੇ ਦਾਰੂ ਦਾਰੂ ਅਗਲੇ ਨੇ ਪੀਤੀ, ਸਿੱਧਾ ਅਗਲਾ ਗੁਰੂ ਘਰ ਦੇ, ਕਿਉਂਕਿ ਐਂਟਰੀ ਗੇਟ ਤਾਂ ਇਹਨਾਂ ਨੇ ਇੱਧਰੋਂ ਦੇਣਾ ਹੀ ਦੇਣਾ ਆ, ਗੁਰੂ ਘਰ ਤਾਂ ਅਗਲੇ ਨੇ ਜਾਣਾ ਹੀ ਜਾਣਾ ਜੀ, ਠੀਕ ਹੈ ਜੀ। ਹੁਣ ਇਹਨਾਂ ਦੀ ਹੁਣ ਜਿਹੜੇ ਕਹਿੰਦੇ ਵੀ ਸਾਡਾ ਢਿੱਡ ਦੁਖਦਾ ਆ, ਸਾਡਾ ਢਿੱਡ ਪੱਟ ਆਇਆ, ਗੁਰੂ ਘਰ 'ਚ ਸ਼ਰਾ- ਸ਼ਰਾਬ ਪੀ ਕੇ ਤਾਂ ਅਗਲਾ ਗੁਰੂ ਘਰ ਵਿੱਚ ਜਾਊਗਾ, ਉਦੋਂ ਢਿੱਡ ਨਾ ਪੱਟੂਗਾ ਜੀ ਕਿਸੇ ਦਾ? ਤੁਸੀਂ ਆਪ ਮੈਨੂੰ ਦੱਸੋ ਵੀ ਉਹ ਬੰਦੇ ਦਾ ਗੁਰੂ ਉਹ ਬੰਦੇ ਦਾ ਉਦੋਂ ਢਿੱਡ ਨਾ ਪੱਟੂਗਾ? ਸਾਡਾ ਵੀ ਢਿੱਡ ਪੱਟ ਆਇਆ ਵੀ ਜੇ ਜੇ ਇਹਨੀ ਆ ਜਿਹੜੀ ਕੰਧ ਢਾਈ ਆ, ਸਾਡਾ ਵੀ ਢਿੱਡ ਪੱਟ ਆ ਉਦੋਂ ਵੀ ਗੁਰੂ ਘਰ ਦੀ ਬੇਅਦਬੀ ਕੀਤੀ ਆ। ਸਾਡਿਆਂ ਗੁਰੂਆਂ ਸਾਹਿਬਾਨਾਂ ਦੀਆਂ ਨਹੀਂ ਫੋਟੋਆਂ ਰੱਖੀਆਂ ਗੋਹੇ ਦੇ ਵਿੱਚ, ਠੀਕ ਹੈ ਜੀ, ਪੂ- ਪੂਰੇ ਪ੍ਰੂਫ ਹੈ ਸਾਡੇ ਕੋਲੇ, ਠੀਕ ਹੈ ਜੀ। ਇਹਨਾਂ ਨੇ ਗੁਰੂ ਸਾਹਿਬਾਨਾਂ ਦੀ ਸ਼੍ਰੀ ਗੁਰੂ ਰਵਿਦਾ- ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਫੋਟੋ ਰੱਖੀ ਹੈ ਜੀ, ਠੀਕ ਹੈ ਜੀ। ਉੱਤੋਂ ਵਾਲਮੀਕ ਮਹਾਰਾਜ ਜੀ ਦੀ ਫੋਟੋ ਰੱਖੀ ਆ, ਡਾਕਟਰ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਰੱਖੀ ਆ, ਗੋਹੇ ਵਿੱਚ ਰੱਖੀਆਂ। ਬੇਅਦਬੀ ਉਹ ਉਹ ਬੇਅਦਬੀ ਕੀਤੀ ਆ ਜਾਂ ਆਹ ਬੇਅਦਬੀ ਕੀਤੀ ਜਿਹੜੀ ਸਰਪੰਚ ਨੇ ਆਪ ਕਬਜ਼ਾ ਲਿਆ ਆ? ਅਸੀਂ ਪਿੰਡ ਵਾਲੇ ਨਾਲ ਆ, ਅਸੀਂ ਵੀ ਐਸੀ ਭਾਈਚਾਰੇ ਚੋਂ ਹੀ ਆ ਜੀ।
ਜੇ ਗੱਲ ਕਰੀਏ ਗਰਾਊਂਡ ਨੂੰ ਦੇਖਦੇ ਆ ਬੱਚਿਆਂ ਲਈ, ਜਿਹੜਾ ਸਰਪੰਚ ਸਾਹਿਬ ਨੇ ਮੁੱਦਾ ਚੱਕਿਆ, ਇਹ ਕਿਸ ਤਰ੍ਹਾਂ ਦਾ ਮੁੱਦਾ ਲੱਗਾ ਤੁਹਾਨੂੰ?
ਸਾਨੂੰ ਤਾਂ ਜੀ ਵਧੀਆ ਲੱਗਾ। ਹਾਂਜੀ, ਸਾਨੂੰ ਵੀ ਸਰਪੰਚ ਸਾਹਿਬ ਨੇ ਕਿਹਾ ਵੀ ਆਪਣੀਆਂ ਮੂਹਰੇ ਉੱਥੇ ਜਿਹੜੇ ਅਸੀਂ ਪਸ਼ੂ ਬੰਨੇ ਸੀਗੇ ਪਹਿਲਾਂ ਮੂਹਰੇ, ਸਾਨੂੰ ਕਿਹਾ ਵੀ ਆਪਣੀਆਂ ਉੱਥੋਂ ਪਸ਼ੂ ਮੱਝਾਂ ਖੋਲ। ਅਸੀਂ ਇੱਕ ਇੱਕ ਬੋਲ ਤੇ ਅਸੀਂ ਆਪਣੀਆਂ ਮੱਝਾਂ ਖੋਲੀਆਂ ਜੀ, ਠੀਕ ਹੈ ਜੀ। ਸਾਰੇ ਜਾਣੇ ਜਿੰਨੇ ਹੈਗੇ ਸਾਰੇ ਜਾਣੇ ਸਾਡੇ ਨਾਲ ਆ, ਅਸੀਂ ਸਰਪੰਚ ਸਾਹਿਬ ਦੇ ਨਾਲ ਆ।
ਜਿਹੜੀ ਆ ਸੋਸ਼ਲ ਮੀਡੀਆ ਤੇ ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ ਕਿ ਜਿਹੜੀ ਧੁਲੇਤਾ ਪਿੰਡ 'ਚ ਬੇਅਦਬੀ ਅ, ਕਹਿ ਰਹੇ ਆ ਕਿ ਢਾਹ ਢਵਾਈ ਕੀਤੀ ਜਾ ਰਹੀ ਹੈ ਗੁਰੂ ਘਰ ਦੀ।
ਤੁਸੀਂ ਉਹਦੇ 'ਚ ਕਿੰਨੀ ਕੁ ਸੱਚਾਈ ਹੈ ਜਿਹੜੀ ਹੁਣ ਤੁਸੀਂ ਦੱਸ ਰਹੇ?
ਨਹੀਂ ਜੀ, ਇਹ ਤਾਂ ਜੀ ਬੇ ਬੇਬਨ ਬੇਬੁਨਿਆਦੀ ਗੱਲਾਂ ਆ। ਆਪਣੇ ਕੋਲੋਂ ਜਿੱਦਾਂ ਕਹਦੀਏ ਵੀ ਰਾਜਨੀਤੀ ਕਰਦੇ ਪਏ ਆ ਗੁਰੂ ਘਰ ਦੇ ਨਾਂ ਤੇ, ਠੀਕ ਹੈ ਜੀ। ਬਾਕੀ ਤੁਸੀਂ ਆਪ ਤੁਸੀਂ ਆਪਣੀਆਂ ਕਲਿੱਕਾਂ, ਵੀਡੀਓ, ਫੋਟੋਆਂ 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 ਖਿੱਚ ਸਕਦੇ ਆ ਜੀ।
ਦੇਖੋ ਵੀ ਕਿਹੜਾ ਗੋਹੇ ਦੇ ਵਿੱਚ ਕੋਈ ਫੋਟੋਆਂ ਰੱਖ
ਫੋਟੋਆਂ ਰੱਖਦਾ ਹੁੰਦਾ ਜੀ।